ਮੋਟਰਸਾਈਕਲ ਦੀ ਘਰ ਹੀ ਸਰਵਿਸ ਕਰਕੇ ਵਿਖਾਉਂਦੇ ਆ ਕੁਝ ਹੀ ਪਲ ਦੇ ਵਿੱਚ, ਕਿਵੇਂ ਤੁਸੀਂ ਫ੍ਰੀ ਆਪਣੇ ਘਰ ਮੋਟਰਸਾਈਕਲ ਦੀ ਸਰਵਿਸ ਕਰ ਸਕਦੇ ਹੋ। ਵਿੱਚ ਵਿੱਚ ਰੋਕ ਲੈਣੀ ਕਰਨੀ ਇੱਥੋਂ, ਠੀਕ ਹੈ। ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਮਗਲੈਰ, ਇੱਕ ਤੁਹਾਨੂੰ ਬਾਰਾਂ ਤੇ ਤੇਰਾਂ ਨੰਬਰ ਦਾ ਇਹ ਪਾਨਾ, ਇੱਕ ਪਲਾਸ, ਬਸ ਹੋਰ ਕੁਝ ਨਹੀਂ ਚਾਹੀਦਾ। ਆ ਜਾਓ, ਤੁਹਾਨੂੰ ਪਹਿਲੋਂ ਥੱਲੇ ਵਾਲਾ ਨਟ ਖੋਲ੍ਹ ਕੇ ਵਿਖਾਉਂਦੇ ਆ ਕਿ ਕਿਵੇਂ ਖੋਲ੍ਹਣਾ ਆਪਾਂ। ਇੱਕ ਡੱਬਾ ਵੀ ਚਾਹੀਦਾ, ਉਹ ਥੱਲੇ ਹੀ ਲੈ ਗਿਆ ਤੂੰ ਜੋਤ।
ਨਟ ਤਾਂ ਖੋਲ੍ਹਣਾ ਹੀ ਹੈ।
ਹਾਂ,
ਇੱਥੇ ਹੁੰਦਾ ਜੀ ਨਟ।
ਥੱਲੇ ਨਟ ਹੁੰਦਾ, ਨਟ ਖੋਲ੍ਹ ਕੇ ਥੱਲੇ ਤੋਂ ਹੀ ਮਗਲੈਲ ਕੱਢਣਾ। ਰੋਕ ਦਿਆ ਕਰ ਵਿੱਚ, ਦੂਰੋਂ ਲੈ ਨਾ, ਮੈਂ ਵੀ ਵਿੱਚ ਆਵਾਂ। ਆਹ ਦੇਖੋ, ਮਗਲੈਲ ਨਿਕਲ ਗਿਆ ਵਿੱਚੋਂ। ਇਹ ਨਟ ਹੈ, ਆਪਾਂ ਤੁਹਾਨੂੰ ਵਿਖਾ ਰਹੇ ਹਾਂ।
ਚਲਾ ਦੀ।
ਚਲਾ। ਆਹ ਵੇਖੋ ਜੀ, ਹੁਣ ਆਪਾਂ ਇਹਦਾ ਫਿਲਟਰ ਜਿਹੜਾ ਹੁੰਦਾ, ਕਾਰਬੋਰੇਟਰ ਜਿਹਨੂੰ ਕਹਿੰਦੇ ਨੇ, ਉਹ ਆਪਾਂ ਹੁਣ ਸਾਫ਼ ਕਰ ਦੇਣਾ ਤੇ ਉਧਰੋਂ ਆਪਾਂ ਤੇਲ ਪਾ ਦੇਣਾ। ਇੰਨਾ ਹੀ ਕੰਮ ਹੈ। ਚੈਨ ਨੂੰ ਵੀ ਲਾਵਾਂਗੇ ਤੇਲ ਥੋੜ੍ਹਾ ਜਿਹਾ, ਤੇ ਇੰਨਾ ਕੰਮ ਕਰਕੇ ਮਕੈਨਿਕ ਜਿਹੜੇ ਨੇ ਆਪਣੇ ਕੋਲੋਂ ਪੈਸਾ ਲੈ ਲੈਂਦੇ ਨੇ। ਇਹ ਬੈਟਰੀ ਵਾਲਾ ਪਾਸਾ ਗਲਤੀ ਨਾਲ ਖੁੱਲ੍ਹ ਗਿਆ, ਇਹਦੇ ਵਾਸਤੇ ਅਸੀਂ ਸੋਰੀ ਹਾਂ। ਫਿਲਟਰ ਸਾਫ਼ ਕਰਕੇ ਦੱਸਾਂਗੇ ਫਿਲਟਰ ਕਿਵੇਂ ਸਾਫ਼ ਕਰਨਾ। ਘਰ ਹੀ ਬੈਠੇ ਤੁਸੀਂ ਕਰ ਸਕਦੇ ਹੋ ਤੇ ਆਪਣੇ ਪੈਸੇ ਬਚਾ ਸਕਦੇ ਹੋ ਤੇ ਟਾਈਮ ਬਚਾ ਸਕਦੇ ਹੋ। ਆਹ ਦੇਖੋ, ਫਿਰ ਆਪਾਂ ਇਹ ਖੋਲ੍ਹ ਲੈਣਾ। ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈ, ਬਸ ਥੋੜ੍ਹਾ ਹੀ ਕੰਮ ਹੈ। ਇਹਦੇ ਵਿੱਚ ਆ ਗਰਦ ਜੰਮੀ ਮਾੜੀ ਮਾੜੀ, ਬਸ ਇਹਨੂੰ ਸਾਫ਼ ਕਰ ਦੇਣਾ ਆਪਾਂ। ਕੱਪੜੇ ਨਾਲ ਸਾਫ਼ ਕਰ ਦਿਓ, ਪੈਟਰੋਲ ਨਾਲ ਕਰ ਦਿਓ, ਉੱਧਰੋਂ ਆਪਣਾ ਤੇਲ ਨਿਕਲ ਰਿਹਾ। ਠੀਕ ਹੈ, ਇਹ ਤੁਹਾਡਾ ਬਹੁਤ ਫਾਇਦਾ ਹੋਵੇਗਾ ਜਦੋਂ ਤੁਸੀਂ ਆਪ ਹੀ ਸਾਫ਼ ਕਰੋਗੇ।
ਆਹ ਦੇਖੋ, ਐਵੇਂ ਕੱਸ ਦੇਣੀ ਹੈ, ਮਾੜਾ ਜਿਹਾ ਇਹ 'ਚ ਵੀ ਕੱਪੜਾ ਮਾਰ ਦਿਓ। ਇਹ ਕੋਈ ਜ਼ਿਆਦਾ ਵੱਡਾ ਕੰਮ ਨਹੀਂ ਭਾਈ, ਕੋਈ ਵੀ ਬੰਦਾ ਕਰ ਸਕਦਾ ਆਪਣੇ ਮੋਟਰਸਾਈਕਲ ਦਾ ਤੇ ਆਪਣੀ ਪੈਸੇ ਬਚਾ ਸਕਦਾ। ਇਹਨੂੰ ਸਾਫ਼ ਕਰਨਾ ਪੂਰੇ ਨੂੰ, ਇਹਨੂੰ ਸਾਫ਼ ਕਰਕੇ ਇਹਨੂੰ ਉੱਪਰੋਂ ਸਾਫ਼ ਕਰਨਾ, ਫਿਰ ਇਹਨੂੰ ਵਿੱਚ ਲਾਉਣਾ। ਤੇਲ ਪਾਉਣ ਤੋਂ ਪਹਿਲਾਂ ਸੋਚਣਾ, ਵੇਖਣਾ ਵੀ ਉਹ ਨਟ ਮੇਲਣਾ। ਆਓ ਦੂਜੇ ਪਾਸੇ ਆਪਾਂ ਉਹ ਨਟ ਮੇਲ ਕੇ ਇਹਨੂੰ ਸਾਫ਼ ਕਰ ਲੈਣਾ। ਠੀਕ ਹੈ ਮਿੱਤਰ ਪਿਆਰਿਓ, ਬੰਦ ਕਰ। ਸਭ ਤੋਂ ਵਧੀਆ ਆਇਲ ਜਿਹੜਾ ਕੈਸਟਰੋਲ ਦਾ ਐਕਟੀਵੇਟ, ਕਿੱਲੋ 'ਚ ਵੀ ਆਉਂਦਾ ਹੈ, ਨੌ ਸੌ ਗ੍ਰਾਮ 'ਚ ਵੀ ਆਉਂਦਾ। ਨੌ ਸੌ ਗ੍ਰਾਮ ਪੈਂਦਾ ਇਹਦੇ ਵਿੱਚ, ਨੌ ਸੌ ਗ੍ਰਾਮ।
ਥੋੜ੍ਹਾ ਜਿਹਾ ਖੋਲੋ।
ਥੋੜ੍ਹਾ ਜਿਹਾ ਖੋਲ੍ਹਣਾ, ਵੇਖੋ ਸ਼ੇਕ, ਜਿਹਦੇ ਨਾਲ ਡੁੱਲਣ ਦਾ ਖਤਰਾ ਨਹੀਂ ਰਹੇਗਾ। ਇੱਥੋਂ ਖੋਲ੍ਹ ਕੇ ਉੱਪਰੋਂ ਤੁਸੀਂ ਪਾ ਦੇਣਾ। ਵੇਖੋ ਦੂਰੋਂ ਇੱਧਰੋਂ ਛੋਟ ਲੈ ਮੇਰਾ ਪੁੱਤਰ, ਪਿਛਲੇ ਪਾਸੇ।
ਇੱਧਰੋਂ ਵੀ ਵਿਖਦਾ ਪਿਆ।
ਹੈ?
ਵਿਖਦਾ ਪਿਆ।
ਨਹੀਂ ਨਹੀਂ, ਇੱਧਰੋਂ ਫਿਰ ਕੈਸਟਰੋਲ ਦਾ। ਜੇ ਤੁਸੀਂ ਸਾਰਾ ਖੋਲ੍ਹੋਗੇ ਫਿਰ ਤੁਹਾਡਾ ਤੇਲ ਵਗਣ ਦਾ, ਬਾਹਰ ਡੁੱਲਣ ਦਾ ਖਤਰਾ ਰਹੇਗਾ। ਵੇਖੋ ਸਾਫ਼ ਕਿੰਨਾ ਤੇਲ ਆ, ਪਾਣੀ ਵਰਗਾ ਤੇਲ ਹੈ। ਮੋਟਰਸਾਈਕਲ ਦੇ ਵਿੱਚ ਜਾਨ ਪੈ ਜਾਏਗੀ। ਕਿੰਨੀ ਜੋਤ ਸਿੰਘ, ਸਾਡੇ ਕੈਮਰਾਮੈਨ ਜੋਤ ਸਿੰਘ ਬਣੇ ਹੋਏ ਨੇ ਅੱਜ, ਅਤੇ ਇਹ ਵੀ ਤੁਹਾਨੂੰ ਛੇਤੀ ਬਲੌਗ ਬਣਾ ਕੇ ਪਾਉਣਗੇ, ਸਾਈਕਲ ਕਿਵੇਂ ਠੀਕ ਕਰੀਦੀ, ਬ੍ਰੇਕਾਂ ਕਿਵੇਂ ਸੈੱਟ ਕਰੀਦੀਆਂ ਨੇ।
ਸਹੀ ਗੱਲ ਹੈ।
ਅਤੇ ਅਸੀਂ ਹੁਣ ਥੋੜ੍ਹੇ ਦਿਨਾਂ ਤੱਕ ਸਕੂਟਰੀ ਦੀ ਸਰਵਿਸ ਕਰਕੇ ਵੀ ਤੁਹਾਨੂੰ ਸਾਰੀ ਵਿਖਾਵਾਂਗੇ ਕਿਵੇਂ ਸਰਵਿਸ ਕੀਤੀ ਜਾਂਦੀ ਹੈ ਅਤੇ ਕਿਵੇਂ ਮਕੈਨਿਕਾਂ ਤੋਂ ਤੁਸੀਂ ਬਚ ਸਕਦੇ ਹੋ, ਵਾਧੂ ਖਰਚਿਆਂ ਤੋਂ ਤੁਸੀਂ ਬਚ ਸਕਦੇ ਹੋ। ਅਸੀਂ ਇੰਜਣ ਵੀ ਖੋਲ੍ਹ ਕੇ ਤੁਹਾਨੂੰ ਵਿਖਾਵਾਂਗੇ ਅਤੇ ਕੱਸ ਕੇ ਵਿਖਾਵਾਂਗੇ ਵੀ ਘਰ ਹੀ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਜ਼ਿਆਦਾ ਮਕੈਨਿਕਾਂ ਦੇ ਧੱਕੇ ਨਾ ਚੜ੍ਹੋ, ਲੁੱਟਾਂ ਖੋਹਾਂ ਤੋਂ ਬਚੋ। ਆਪਾਂ ਥੋੜ੍ਹਾ ਦੋ ਚਾਰ ਬੂੰਦਾਂ ਆਪਾਂ ਪੈਟਰੋਲ ਵਾਲੀ ਟੈਂਕੀ 'ਚ ਪਾ ਦੇਣੀ, ਜਰ ਲੱਗ ਜਾਂਦੀ ਹੈ, ਉਹਦੇ ਵਾਸਤੇ ਮਕਲੈਲ ਪਾਉਣਾ ਜ਼ਰੂਰੀ ਹੈ। ਫਿਰ ਉਹ ਤੋਂ ਬਾਅਦ ਆਪਾਂ ਆਹ ਚੈੱਕ ਕਰਨਾ ਬਈ ਆਪਾਂ ਤੇਲ ਕਿੰਨੇ ਤੱਕ ਹੋ ਗਿਆ ਆਪਣਾ।
ਦੇਖੋ, ਠੀਕ ਹੈ, ਬਿਲਕੁਲ ਠੀਕ ਕਪੈਸਿਟੀ ਹੋ ਗਈ ਹੈ। ਤੇ ਹੁਣ ਆਪਾਂ ਪਲੱਗ ਖੋਲਾਂਗੇ, ਚੈਨ ਨੂੰ ਆਪਾਂ ਗਰੀਸ ਕਰਾਂਗੇ, ਤੇਲ ਲਾਵਾਂਗੇ ਤੇ ਪਲੱਗ ਸਾਫ਼ ਕਰਕੇ ਤੇ ਆਪਣੀ ਸਰਵਿਸ ਓਕੇ ਹੈ। ਤੁਸੀਂ ਤੁਹਾਨੂੰ ਸਟਾਰਟ ਕਰਕੇ ਦੱਸਣਾ ਕਿਵੇਂ ਹੁੰਦਾ। ਇਹ ਹੁਣ ਤੁਸੀਂ ਆਪਣਾ ਪੰਜ ਸੌ ਰੁਪਇਆ ਬਚਾ ਲਿਆ ਸਮਝੋ, ਘਰ ਸਰਵਿਸ ਕਰਕੇ ਅੱਜ ਤੁਹਾਨੂੰ ਦੱਸਿਆ ਆਪਾਂ। ਇਹਦੇ ਨਾਲ ਹੀ ਧੰਨਵਾਦ। ਜੇ ਵਧੀਆ ਲੱਗਾ ਤੇ ਫਿਰ ਤੁਹਾਨੂੰ ਅੱਗੋਂ ਵੀ ਕਰਕੇ ਦੱਸਾਂਗੇ। ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਧੰਨਵਾਦ, ਬਸ।